ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ Dhilwan Television, ਤੁਹਾਡੀ ਦੁਨੀਆ ਦੀ ਖਿੜਕੀ ਦੇ ਨਾਲ। ਪਿਛਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕੀਤੀ ਸੀ, ਜਿਹਦਾ ਟੌਪਿਕ ਸੀ 23 ਮਾਰਚ ਦੇ ਸ਼ਹੀਦਾਂ ਨੂੰ ਯਾਦ ਕਰਦੇ ਹਾਂ ਔਰ ਮਾਰਚ ਦੇ ਸ਼ਹੀਦ, ਖਾਸ ਤੌਰ ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਸ਼ਹੀਦਾਂ ਦੀ ਕੀ ਸੀ ਵਿਚਾਰਧਾਰਾ ਔਰ ਇਸ ਵਿਚਾਰਧਾਰਾ ਤੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲਬਾਤ ਆ ਜਿਹੜੀ ਉਹ ਕੀਤੀ ਸੀ ਔਰ ਇਸ ਭਾਗ ਦੇ ਵਿੱਚ ਉਸੇ ਗੱਲਬਾਤ ਨੂੰ, ਉਸੇ ਲੜੀ ਨੂੰ ਆਪਾਂ ਅੱਜ ਅੱਗੇ ਆ ਉਹ ਜਾਰੀ ਆ ਉਹ ਰੱਖਾਂਗੇ। ਅੱਜ ਦੇਸ਼ ਦੇ ਵਿੱਚ Rss BJP ਸਰਕਾਰ ਆ ਜਿਹੜੀ ਉਹ ਕਾਬਜ਼ ਹੈਗੀ, ਜਿਹਦਾ ਨਿਸ਼ਾਨਾ ਹੈ ਘੱਟ ਗਿਣਤੀਆਂ, ਖਾਸ ਤੌਰ ਤੇ ਮੁਸਲਮਾਨ, ਦਲਿਤ, ਸਿੱਖ, ਕਮਿਊਨਿਸਟ ਵਿਰੋਧੀ ਵਿਚਾਰਾਂ ਵਾਲੇ ਪੱਤਰਕਾਰ ਜਾਂ ਫਿਰ ਬੁੱਧੀਜੀਵੀ, ਇਹਨਾਂ ਸਾਰਿਆਂ ਨੂੰ ਕੁਚਲ ਕੇ ਇੱਕ ਵੱਖਰੀ ਕਿਸਮ ਦਾ ਜਿਹੜਾ ਧਾਰਮਿਕ ਜਿਹੜਾ ਆਹ ਦੇਸ਼ ਆ ਜਿਹੜਾ ਉਹ ਬਣਾਉਣਾ ਚਾਹੁੰਦੇ ਆ, ਮਤਲਬ ਕਿ ਹਿੰਦੂ ਰਾਸ਼ਟਰ ਆ ਜਿਹੜਾ ਉਹ ਸਥਾਪਿਤ ਆ ਜਿਹੜਾ ਉਹ ਕਰਨਾ ਚਾਹੁੰਦੇ ਹੈਗੇ, ਜਿਹਦੇ ਤਹਿਤ ਸੂਬਿਆਂ ਦੇ ਅਧਿਕਾਰਾਂ ਤੇ ਲਗਾਤਾਰ ਡਾਕਾ ਮਾਰਿਆ ਜਾ ਰਿਹਾ। ਔਰ Aam Aadmi party ਜਿਹੜੀ ਪੰਜਾਬ ਦੇ ਵਿੱਚ, ਉਹ ਵੀ ਜਿਹੜੀ Rss ਦੀ ਜਿਹੜੀ ਉਹ ਹਾਮੀ ਹੈਗੀ ਆ, ਮਤਲਬ ਕਿ ਵੀ Aam Aadmi party ਆ ਜਿਹੜੀ ਉਹ Rss ਵੱਲੋਂ ਡਿਜ਼ਾਈਨ ਕੀਤਾ ਗਿਆ ਇੱਕ ਪ੍ਰੋਜੈਕਟ ਆ, ਜਿਹਦੇ ਤਹਿਤ ਪੰਜਾਬ ਦੇ ਅਧਿਕਾਰਾਂ ਤੇ ਜਿਹੜਾ ਉਹ ਲਗਾਤਾਰ Aam Aadmi party ਦੇ ਵੱਲੋਂ ਵੀ ਜਿਹੜਾ ਉਹ ਡਾਕੇ ਆ ਜਿਹੜੇ ਮਰਵਾਏ ਜਾ ਰਹੇ ਹੈਗੇ। ਜੇ ਗੱਲ ਕਰੀਏ ਪੰਜਾਬ ਦੇ ਦਰਿਆਈ ਪਾਣੀਆਂ ਦੀ, ਤਾਂ ਪੰਜਾਬ ਦੇ ਦਰਿਆਈ ਪਾਣੀਆਂ ਤੇ ਲਗਾਤਾਰ ਡਾਕਾ ਵੱਜ ਰਿਹਾ ਹੈਗਾ। ਭਾਖੜਾ ਬਿਆਸ ਮੈਨੇਜਮੈਂਟ ਔਰ ਡੈਮ ਸੇਫਟੀ ਐਕਟ ਦੇ ਤਹਿਤ ਪੰਜਾਬ ਦੇ ਪਾਣੀਆਂ ਤੇ ਲਗਾਤਾਰ ਕੇਂਦਰ ਨੇ ਜਿਹੜਾ ਕਬਜ਼ਾ ਕਰ ਲਿਆ ਹੈਗਾ। ਪੰਜਾਬ ਦੇ ਪਾਣੀਆਂ ਤੇ Aam Aadmi party ਵੱਲੋਂ ਕੇਂਦਰ ਦਾ ਜਿਹੜਾ ਕਬਜ਼ਾ ਜਿਹੜਾ ਉਹ ਕਰਵਾ ਦਿੱਤਾ ਗਿਆ ਹੈ ਔਰ ਚੂੰ ਤੱਕ ਨਹੀਂ ਕੀਤੀ। ਇਹਦੇ ਖਿਲਾਫ Aam Aadmi party ਜਿਹੜੀ ਉਹ ਬੋਲੀ ਨਹੀਂ ਹੈਗੀ। ਦੂਸਰੀ ਗੱਲ ਕਿ ਪੰਜਾਬ ਦੇ ਵਿੱਚ 15 ਕਿਲੋਮੀਟਰ ਦੇ ਦਾਇਰੇ ਤੋਂ ਜਿਹੜਾ ਵਧਾ ਕੇ 50 ਕਿਲੋਮੀਟਰ ਦੇ ਦਾਇਰੇ ਤੱਕ ਆ ਜਿਹੜੀ ਉਹ Bsf ਆ ਜਿਹੜੀ ਉਹ ਵਧਾ ਦਿੱਤੀ ਗਈ ਹੈਗੀ। BJP ਸਰਕਾਰ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਜਿਹੜਾ ਸਥਾਪਿਤ ਕਰਕੇ ਇੱਥੇ ਇੱਕ ਕਿਸਮ ਦੀ ਤਾਨਾਸ਼ਾਹੀ ਆ ਜਿਹੜੀ ਉਹ ਸਥਾਪਿਤ ਆ ਕਰਨਾ ਚਾਹੁੰਦੀ ਔਰ ਦੇਸ਼ ਦਾ ਜਲ, ਜੰਗਲ, ਜ਼ਮੀਨ ਆ ਜਿਹੜੀ ਉਹ ਵਿਦੇਸ਼ੀ ਕਾਰਪੋਰੇਟ ਨੂੰ ਸੌਂਪਣਾ ਚਾਹੁੰਦੇ ਆ ਔਰ ਨਾਲ ਹੀ ਨਾਲ ਜਿੰਨੇ ਵੀ ਜਨਤਕ ਅਦਾਰੇ ਆ, ਕਈ ਤਾਂ ਵੇਚ ਦਿੱਤੇ ਔਰ ਜਿਹੜੇ ਬਚੇ ਖੁਚੇ ਉਹਨਾਂ ਨੂੰ ਵੀ ਜਿਹੜੀ ਉਹ ਵੇਚਣ ਦੀ ਤਿਆਰੀ ਤੇ ਲੱਗੀ ਹੋਈ ਆ ਔਰ ਸਾਮਰਾਜੀ ਜਿਹੜੀ ਬਹੁ ਕੰਪਨੀਆਂ ਹੈਗੀਆਂ ਉਹਨਾਂ ਨੂੰ ਜਿਹੜਾ ਉਹ ਵੇਚ ਰਹੀ ਹੈਗੀ ਹੈ। ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਚੰਡੀਗੜ੍ਹ, ਜਿੱਥੇ ਕਿ ਕੇਂਦਰ ਦੇ ਸਰਵਿਸ ਰੂਲ ਆ ਜਿਹੜੀ ਉਹ ਲਾਗੂ ਹੋ ਗਏ ਆ ਔਰ ਇਸ ਗੱਲ ਦੇ ਖਿਲਾਫ ਵੀ ਜਿਹੜੀ Aam Aadmi party ਨੇ ਚੂੰ ਤੱਕ ਨਹੀਂ ਕੀਤੀ ਹੈਗੀ।
ਹੁਣ ਗੱਲ ਕਰਦੇ ਹਾਂ ਹਰੇ ਇਨਕਲਾਬ ਦੀ। ਹਰੇ ਇਨਕਲਾਬ ਨੇ ਪੰਜਾਬ ਦੇ ਖੇਤੀ ਮਾਡਲ ਨੂੰ ਬਿਲਕੁਲ ਤਬਾਹ ਕਰਕੇ ਰੱਖ ਦਿੱਤਾ ਏ, ਬਲਕਿ ਪੂਰੇ ਦੇਸ਼ ਭਰ ਦੇ ਜਿਹੜਾ ਹਵਾ, ਪਾਣੀ, ਮਿੱਟੀ ਨੂੰ ਜਿਹੜਾ ਉਹ ਪ੍ਰਦੂਸ਼ਿਤ ਕਰ ਦਿੱਤਾ ਏ, ਦੂਸ਼ਿਤ ਜਿਹੜਾ ਉਹ ਕਰ ਦਿੱਤਾ, ਔਰ ਨਾਲ ਨਾਲ ਕੈਂਸਰ, ਕਾਲਾ ਪੀਲੀਆ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਹਾਰਟ ਅਟੈਕ ਵਰਗੀਆਂ ਭਿਆਨਕ ਬਿਮਾਰੀਆਂ ਜਿਹੜੀਆਂ ਉਹ ਇੱਥੇ ਲੈ ਕੇ ਆਂਦੀਆਂ, ਜਿਨ੍ਹਾਂ ਦੇ ਆਪਾਂ ਨਾਮ ਤੱਕ ਆ ਜਿਹੜਾ ਉਹ ਨਹੀਂ ਜਾਣਦੇਗੇ। ਇਹਨਾਂ ਬਿਮਾਰੀਆਂ ਦੇ ਨਾਲ ਨਾਲ ਇਸ ਹਰੇ ਇਨਕਲਾਬ ਨੇ 85% ਜਿਹੜੀ ਛੋਟੀ ਕਿਸਾਨੀ ਨੂੰ ਖੇਤੀ ਵਿੱਚੋਂ ਬਾਹਰ ਕੱਢ ਕੇ ਕਰਜ਼ੇ ਦੇ ਜਿਹੜਾ ਮੱਕੜ ਜਾਲ ਦੇ ਵਿੱਚ ਫਸਾ ਲਿਆ ਹੈਗਾ। ਔਰ ਇਸੇ ਹਰੇ ਇਨਕਲਾਬ ਦੇ ਕਾਰਨ ਭਾਰੀ ਜਿਹੜੀ ਉਹ ਖੇਤੀ ਮਸ਼ੀਨਰੀਕਰਨ ਦੇ ਕਾਰਨ ਜਿਹੜੇ ਮਜ਼ਦੂਰਾਂ ਤੋਂ ਜਿਹੜਾ ਉਹ ਵੱਡੀ ਪੱਧਰ ਤੇ ਰੁਜ਼ਗਾਰ ਆ ਜਿਹੜਾ ਉਹ ਖੋਹ ਲਿਆ ਗਿਆ ਹੈਗਾ, ਖੇਤੀ ਦੇ ਵਿੱਚੋਂ ਉਹਨਾਂ ਨੂੰ ਬਾਹਰ ਆ ਜਿਹੜਾ ਉਹ ਮਜ਼ਦੂਰਾਂ ਨੂੰ ਕੱਢ ਦਿੱਤਾ ਗਿਆ ਹੈਗਾ। ਸੋ ਅੱਜ ਦੀ ਵੀਡੀਓ ਦੇ ਲਈ ਆਪਾਂ ਇੰਨੀ ਹੀ ਗੱਲਬਾਤ ਆ ਜਿਹੜੀ ਉਹ ਕਰਾਂਗੇ, ਕਿਉਂਕਿ ਸਮਾਂ ਜਿਹੜਾ ਉਹ ਇਜਾਜ਼ਤ ਆ ਜਿਹੜਾ ਉਹ ਨਹੀਂ ਦਿੰਦਾ ਹੈਗਾ। ਔਰ ਇਸ ਦਾ ਜਿਹੜਾ ਆਪਾਂ ਅਗਲਾ ਭਾਗ ਆ ਜਿਹੜਾ ਉਹ ਉਹਦੇ ਵਿੱਚ ਆ ਜਿਹੜੀ ਅਗਲੀ ਗੱਲਬਾਤ ਆ ਜਿਹੜੀ ਉਹ ਰਹਿੰਦੀ ਗੱਲਬਾਤ ਉਹ ਅਗਲੇ ਭਾਗ ਦੇ ਵਿੱਚ ਆ ਜਿਹੜੀ ਉਹ ਕਰਾਂਗੇ। ਔਰ ਨਾਲ ਹੀ ਨਾਲ ਜੇਕਰ ਤੁਹਾਨੂੰ ਸਾਡੀ ਗੱਲਬਾਤ ਜਾਂ ਸਾਡੀਆਂ ਵੀਡੀਓਜ਼ ਚੰਗੀਆਂ ਲੱਗ ਰਹੀਆਂ ਹੈਗੀਆਂ ਤਾਂ ਇਸ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ, ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਆਏ ਹੋ। ਔਰ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਕਿ ਤੁਹਾਨੂੰ ਇਹ ਗੱਲਬਾਤ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਵੀਡੀਓ ਨੂੰ ਲਾਈਕ ਕਰ ਦਿਓ ਔਰ ਨਾਲ ਹੀ ਨਾਲ ਫੇਸਬੁੱਕ ਤੇ ਸੁਰਿੰਦਰ ਢਿੱਲਵਾਂ ਦੇ ਨਾਂ ਤੇ ਇੱਕ ਪੇਜ ਬਣਿਆ ਹੋਇਆ, ਉਸ ਪੇਜ ਨੂੰ ਫੋਲੋ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ, ਫੇਸਬੁੱਕ ਤੇ ਵੀ ਕਮੈਂਟ ਕਰ ਦਿਓ, ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਕਰਨਾ ਜਿਹੜਾ ਨਾ ਭੁੱਲਿਓ। ਸੋ ਬਹੁਤ ਬਹੁਤ ਧੰਨਵਾਦ।